ਮੀਟਿੰਗ ਹੋਈ ਆ ਜੀ ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ pravasi ਨੇ, ਉਸ ਬਾਰੇ ਮੀਟਿੰਗ ਹੋਈ ਹੈ। ਇਹ ਇਹੀ ਕਹਿੰਦੇ ਵੀ ਜਿਹੜੇ pravasi ਮਜ਼ਦੂਰ ਆ, ਜਿਨ੍ਹਾਂ ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਭਈਏ।
ਤੇ ਪ੍ਰਧਾਨ
ਜੀ ਵੱਧ ਤੋਂ ਵੱਧ ਭਈਆਂ ਦੇ ਦਸ ਜਾਂ ਪੰਦਰਾਂ ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ ਦੋ ਸੌ ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ, ਬਾਕੀ ਟੂਰਾਂ ਦੇ ਘਰ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਇਹੀ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡ ਤਾਂ ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀ ਆ ਜਿਹੜੀ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਅੱਜ ਪਿੰਡ ਘੜਿਆਲ ਦਾ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ ਉਹਦੀ ਸਾਰੀ ਕਾਪੀ ਕਾ ਕੇ ਜੇਬ 'ਚ ਰੱਖੀਆਂ ਆ। ਵੀ ਉਹ ਅਸਲੀ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ।
ਤੇ ਹੁਣ
ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, ਪੱਚੀ ਤੋਂ ਤੀਹ ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ, ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ। ਮੀਟਿੰਗ ਹੋਈ ਆ ਜੀ ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ pravasi ਨੇ, ਉਸ ਬਾਰੇ ਮੀਟਿੰਗ ਹੋਈ ਹੈ।
ਤੇ ਕੀ
ਇਹ ਇਹੀ ਕਹਿੰਦੇ ਵੀ ਜਿਹੜੇ pravasi ਮਜ਼ਦੂਰ ਆ, ਜਿਨ੍ਹਾਂ ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਭਈਏ।
ਤੇ ਪ੍ਰਧਾਨ
ਜੀ ਵੱਧ ਤੋਂ ਵੱਧ ਭਈਆਂ ਦੇ ਦਸ ਜਾਂ ਪੰਦਰਾਂ ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ ਦੋ ਸੌ ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ, ਬਾਕੀ ਟੂਰਾਂ ਦੇ ਘਰ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਇਹੀ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡ ਤਾਂ ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀ ਆ ਜਿਹੜੀ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਅੱਜ ਪਿੰਡ ਘੜਿਆਲ ਦਾ ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ ਉਹਦੀ ਸਾਰੀ ਕਾਪੀ ਕਾ ਕੇ ਜੇਬ 'ਚ ਰੱਖੀਆਂ ਆ। ਵੀ ਉਹ ਅਸਲੀ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ।
ਤੇ ਹੁਣ
ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, ਪੱਚੀ ਤੋਂ ਤੀਹ ਪਿੰਡਾਂ ਦਾ ਆਪਣੇ ਪੰਚਾਇਤਾਂ ਇਕੱਠੇ ਕਰਾਂਗੇ, ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ। ਮੀਟਿੰਗ ਹੋਈ ਆ ਜੀ ਆਪਣੇ ਉਹ ਭਈਏ ਬਾਰੇ ਹੋਈ ਆ, ਜਿਹੜਾ ਬੱਚਾ ਮਾਰਿਆ ਨਾ pravasi ਨੇ, ਉਸ ਬਾਰੇ ਮੀਟਿੰਗ ਹੋਈ ਹੈ।
ਤੇ ਕੀ
ਇਹ ਇਹੀ ਕਹਿੰਦੇ ਵੀ ਜਿਹੜੇ pravasi ਮਜ਼ਦੂਰ ਆ, ਜਿਨ੍ਹਾਂ ਜਿਹੜੇ ਇਲੀਗਲ ਪਿੰਡਾਂ 'ਚ ਰਹਿੰਦੇ ਆ, ਜਿਹਨਾਂ ਆਧਾਰ ਕਾਰਡ ਦੋ ਦੋ ਬਣੇ ਹੋ ਆ, ਠੀਕ ਹੈ ਜੀ, ਜਿਸ ਘਰ ਦੇ ਵਿੱਚ ਮਾਲਕ ਜਿਸ ਘਰ 'ਚ ਰਹਿਣਗੇ, ਉਹ ਘਰ ਦਾ ਮਾਲਕ ਜ਼ਿੰਮੇਵਾਰੀ ਉਹਨਾਂ ਦਾ ਲਊਗਾ। ਜਿੰਨੇ ਘਰ ਦੇ ਮੈਂਬਰ ਉੱਥੇ ਰਹਿੰਦੇ ਆ, ਉਹ ਜਾ ਕੇ ਸਰਪੰਚ ਕੋਲ ਇਤਲਾਹ ਕਰੂਗਾ, ਇਸ ਘਰ 'ਚ ਮੈਂ ਜ਼ਿੰਮੇਵਾਰੀ ਨਾਲ ਇੰਨੇ ਮੈਂਬਰ ਸਭ ਮੇਰੇ ਕੋਲ ਰਹਿੰਦੇ ਭਈਏ। ਵੀ ਵੱਧ ਤੋਂ ਵੱਧ ਭਈਆਂ ਦੇ ਦਸ ਜਾਂ ਪੰਦਰਾਂ ਵੋਟਾਂ ਬਣੀਆਂ, ਬਾਕੀ ਸਾਰੇ ਉੱਦਾਂ ਇਲੀਗਲ ਰਹਿੰਦੇ ਬੰਦੇ, ਭਈਆ ਰਹਿੰਦਾ ਦੋ ਸੌ ਭਈਆ ਰਹਿੰਦਾ ਉਹਨਾਂ ਘੱਟੋ ਘੱਟ ਵੀ, ਬਾਕੀ ਟੂਰਾਂ ਦੇ ਘਰ ਘਰਾਂ 'ਚ ਰਹਿੰਦੇ ਆ। ਬਈ ਘਰਾਂ ਦੇ ਵਿੱਚ ਅਸੀਂ ਕਹਿੰਦੇ ਵੀ ਬਾਹਰ ਇਹ ਖੇਤਾਂ 'ਚ ਰਹਿਣ, ਪਿੰਡ ਦਾ ਪਿੰਡ ਦਾ ਮਾਹੌਲ ਖਰਾਬ ਕਰਦੇ ਆ। ਪਿੰਡ ਤਾਂ ਪਿੰਡਾਂ ਦੇ ਇਹੀ, ਬਾਕੀ ਪਿੰਡਾਂ ਦੇ ਸਰਪੰਚ ਇਹੀ ਕਹਿੰਦੇ ਵੀ ਜਿਹੜੀ ਆ ਜਿਹੜੀ ਇਲੀਗਲ ਵੋਟਾਂ ਬਣੀਆਂ ਆ, ਅਸੀਂ ਕਟਾਵਾਂਗੇ। ਜਿਹਦੇ ਜਦੋਂ ਦੋ ਵੋਟਾਂ ਉਧਰ ਵੀ ਅਹ, ਇੱਕ ਨੂੰ ਦੋ ਨੰਬਰ ਦੇ ਆਧਾਰ ਕਾਰਡ ਆ। ਜਾਂ ਅੱਜ ਅੱਜ ਪਿੰਡ ਘੜਿਆਲ ਦਾ ਸ- ਆਏ ਸੀ ਸਰਪੰਚ ਸਾਹਿਬ, ਉਹਨੇ ਇਹ ਗੱਲ ਕਹੀ ਸੀ ਵੀ ਪੈਂਚ ਨੇ ਵੀ ਸਾਡੇ ਪਿੰਡ ਅਸੀਂ ਭਈਏ ਚੈੱਕ ਕੀਤਾ, ਇੱਕ ਫੋਟੋ ਤੇ ਇੱਕ ਫੋਟੋ ਆ, ਉਹਦੀ ਸਾਰੀ ਕਾਪੀ ਕਾ ਕੇ ਜੇਬ 'ਚ ਰੱਖੀਆਂ ਆ। ਵੀ ਉਹ ਅਸਲੀ ਅਸਲੀ ਪਤਾ ਨਹੀਂ ਵੀ ਆਧਾਰ ਕਾਰਡ ਹੈ ਕਿਹਦਾ। ਮਤਲਬ ਅਸੀਂ ਬਹੁਤ ਵੱਡਾ ਇਕੱਠ ਕਰਾਂਗੇ, ਪੱਚੀ ਤੋਂ ਤੀਹ ਪਿੰਡਾਂ ਦਾ ਸ- ਆਪਣੇ ਪੰਚਾਇਤਾਂ ਇਕੱਠੇ ਕਰਾਂਗੇ। ਉਸ ਤੋਂ ਬਾਅਦ ਸਾਰਾ ਆਪਣਾ ਅਗਲਾ ਰੂਪ ਰੇਖਾ ਤਿਆਰ ਕਰਾਂਗੇ।